ਉਹ Handyaee da ethas ਲਿਖਣ ਤੋਂ ਬਾਅਦ ਜਦੋਂ ਸਮਾਪਤ ਕਰਦੇ ਆ ਕਵੀਰਾਜ ਕਵੀ ਸੰਤੋਖ ਸਿੰਘ, ਪੁਆਇੰਟ ਤੇ ਬਕਾਇਦਾ ਲਿਖਦੇ ਆ ਕਿ ਮੈਂ ਇਸ ਗੱਲ ਤੇ ਵਿਸ਼ਵਾਸ ਨਹੀਂ ਕੀਤਾ, ਬਕਾਇਦਾ ਮੈਂ Handyaee ਜਾ ਕੇ ਆਇਆ।
ਅੱਛਾ ਜੀ।
ਕਿਉਂਕਿ Handyaee ਉਹ ਨਗਰ ਹੈ ਜਿੱਥੇ ਜਿਵੇਂ ਆ ਕਰੋਨਾ ਕਾਲ ਚੱਲ ਪਿਆ ਸੀ, ਇੱਦਾਂ ਉੱਥੇ ਇੱਕ ਬਿਮਾਰੀ ਚੱਲ ਪਈ ਸੀ ਬੁਖਾਰ ਦੀ, ਜਿਹਦੇ ਨਾਲ ਤੜਫ ਤੜਫ ਕੇ ਬੰਦਾ ਮਰਦਾ ਸੀ। ਤੇ ਪਿੰਡ ਵਾਲੇ ਜਿਹੜੇ ਬੰਦੇ ਨੂੰ ਬਿਮਾਰੀ ਹੁੰਦੀ ਪਿੰਡ ਤੋਂ ਬਾਹਰ ਸੁੱਟ ਹੁੰਦੇ ਸੀ।
ਓਹੋ।
ਉੱਥੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਗਏ, ਸਤਿਗੁਰਾਂ ਨੂੰ ਪੁੱਛਿਆ ਕੌਣ ਹੈ ਪਿੰਡ ਦੇ ਨਗਰ ਦੇ? ਕਹਿੰਦੇ ਜੀ ਇੱਥੇ ਬਹੁਤ ਭੈੜੀ ਬਿਮਾਰੀ ਚੱਲਦੀ ਏ, ਜਿਹੜਾ ਵੀ ਇਸ ਬਿਮਾਰੀ ਦੇ ਪ੍ਰਕੋਪ ਦਾ ਧਾਰਨੀ ਹੋ ਜਾਂਦਾ ਉਹਨੂੰ ਚੁੱਕ ਕੇ ਅਸੀਂ ਬਾਹਰ ਸੁੱਟ ਆਉਂਦੇ ਹਾਂ, ਕਿਉਂਕਿ ਹੋਰ ਪਿੰਡ 'ਚ ਨਾ ਫੈਲੇ।
ਓਹੋ।
ਜਿਵੇਂ ਕਰੋਨਾ ਕਾਲ 'ਚ ਸੀ ਵੀ ਅਲੱਗ ਕਮਰੇ 'ਚ ਉਹਨੂੰ ਕੈਦ ਕਰ ਦਿੱਤਾ ਜਾਂਦਾ ਸੀ, ਉਹ ਪਿੰਡ ਤੋਂ ਬਾਹਰ ਸੁੱਟ ਆਉਂਦੇ ਸਨ, ਹੋਰ ਕੋਈ ਸੋਲਿਊਸ਼ਨ ਨਹੀਂ ਸੀ, ਕਿਉਂਕਿ ਇੱਕ ਇੱਕ ਦੋ ਦੋ ਕਮਰੇ ਹੁੰਦੇ ਸਨ, ਉਹਨਾਂ ਖੁੱਲੇ ਵਿਹੜੇ ਹੁੰਦੇ ਸਨ, ਉਹਨਾਂ ਸਮਿਆਂ 'ਚ ਕਿਹੜਾ ਇੰਨੇ ਕਮਰੇ ਹੁੰਦੇ ਸਨ।
ਹਾਂਜੀ। ਬਿਲਕੁਲ। ਬਿਲਕੁਲ।
ਤੇ ਹੁਣ ਉਹ ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਗਏ, ਉਹਨਾਂ ਵੇਖਿਆ ਸਾਹਮਣੇ ਇੱਕ ਛੱਪੜੀ ਸੀ ਪਾਣੀ ਵਾਲੀ। ਸਤਿਗੁਰਾਂ ਨੇ ਉਹਨਾਂ 'ਚ ਆਪਣੇ ਚਰਨ ਪਾਏ, ਧੋਤੇ ਸਤਿਗੁਰਾਂ ਨੇ, ਤੇ ਉਸ ਤੋਂ ਬਾਅਦ ਸਤਿਗੁਰਾਂ ਨੇ ਕਿਹਾ ਇਹਨੂੰ ਇਸ ਛੱਪੜੀ 'ਚ ਇਸ਼ਨਾਨ ਕਰਾ। ਉਹਨੂੰ ਇਸ਼ਨਾਨ ਕਰਵਾਇਆ, ਉਹ ਮਾਨੋ ਕਿ ਐਵੇਂ ਤਪ ਰਿਹਾ ਸੀ ਜਿਵੇਂ ਤੰਦੂਰ ਤਪਦਾ ਹੈ।
ਵਾਹਿਗੁਰੂ।
ਉਹਨੂੰ ਇਸ਼ਨਾਨ ਕਰਾਇਆ ਸਤਿਗੁਰਾਂ ਨੇ ਤੇ ਉਹ ਬਿਲਕੁਲ ਠੀਕ ਹੋ ਗਿਆ। ਹੁਣ ਇਹ ਕੌਤਕ ਉਹ ਪਿੰਡ ਦੇ ਦੋ ਬੰਦੇ ਕੋਲ ਵੇਖਦੇ ਸਨ ਜਿਨ੍ਹਾਂ ਨੂੰ ਸਤਿਗੁਰਾਂ ਨੇ ਪੁੱਛਿਆ ਸੀ ਵੀ ਇਹ ਕੌਣ ਹੈ।
ਬਿਲਕੁਲ।
ਤੇ ਉਹਨੇ ਦੱਸਿਆ, ਕੌਤਕ ਵੇਖਿਆ ਉਹਨਾਂ। ਜਦੋਂ ਨਵਾਂ ਨਰੋਆ ਹੋ ਗਿਆ, ਉਹਨੇ ਜਾ ਕੇ ਉਹਨਾਂ ਨੇ ਪਿੰਡ 'ਚ ਰੌਲਾ ਪਾਇਆ, ਉਹ ਕੋਈ ਵਲੀ ਗੁਰੂ ਆਇਆ, ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ।
ਵਾਹ।
ਤੇ ਸਾਰੇ ਨਗਰ ਦੇ ਲੋਕ ਉਹਨਾਂ ਨੇ ਫਿਰ ਉਸ ਛੱਪੜੀ 'ਚ ਇਸ਼ਨਾਨ ਕੀਤਾ, ਜਿਹੜਾ ਅੱਜ ਸਰੋਵਰ ਦਾ ਰੂਪ ਏ Handyaee ਦੀ ਧਰਤੀ ਤੇ। ਮੈਂ ਉੱਥੇ ਕਥਾ ਵੀ ਕਰਕੇ ਆਇਆ ਸਾਂ ਦੋ ਵਾਰੀ। ਤੇ ਉੱਥੇ ਅੱਜ ਵੀ, ਕਿਉਂਕਿ ਜਦੋਂ ਉੱਥੇ ਅਰਦਾਸ ਹੁੰਦੀ ਏ, ਸ਼ਾਇਦ ਮੱਸਿਆ ਭਰਦੀ ਏ, ਤੇ ਜਦੋਂ ਅਰਦਾਸ ਹੁੰਦੀ ਏ ਤੇ ਅਰਦਾਸ ਤੋਂ ਬਾਅਦ ਦੱਸਿਆ ਜਾਂਦਾ ਹੈ ਵੀ ਇੱਥੇ ਫਲਾਣੇ ਦਾ ਆਹ ਰੋਗ ਠੀਕ ਹੋਇਆ, ਇੱਥੇ ਫਲਾਣੇ ਦਾ ਆਹ ਰੋਗ ਠੀਕ ਹੋਇਆ।
ਠੀਕ ਹੈ।
ਜਿੱਦਣ ਮੈਂ ਕਥਾ ਕੀਤੀ ਸੀ ਉਸ ਤੋਂ ਬਾਅਦ ਗ੍ਰੰਥੀ ਸਿੰਘ ਨੇ ਇਹ ਗੱਲ ਉੱਥੇ ਬਿਆਨ ਕੀਤੀ। ਇਹ ਕਲਾ ਅੱਜ ਵੀ ਵਰਤ ਰਹੀ ਹੈ।
ਅੱਛਾ ਜੀ। ਵਾਹਿਗੁਰੂ।
ਤੁਸੀਂ ਵੇਖੋ ਨਾ, ਅਸੀਂ ਜਿਹੜੇ ਨਹੀਂ ਮੰਨਣ ਵਾਲੇ, ਵੇਖੋ ਜੀ, ਉਹਨਾਂ ਨੇ ਨਹੀਂ ਮੰਨਣਾ।
ਬਿਲਕੁਲ।
ਉਹਨਾਂ ਜੇ ਰੋਟੀ ਨੂੰ ਪਾਥੀ ਕਹਿਣਾ ਤੇ ਉਹਨਾਂ ਪਾਥੀ ਕਹਿ ਦੇਣਾ, ਉਹਨਾਂ ਨੇ ਮੰਨਣਾ ਇਹ ਰੋਟੀ ਹੈ।
ਸਹੀ ਗੱਲ ਹੈ, ਸਹੀ ਗੱਲ।
ਠੀਕ ਹੈ ਨਾ? ਤੇ ਜਿਨ੍ਹਾਂ ਮੰਨਣਾ ਹੈ, ਜਿਨ੍ਹਾਂ ਦਾ ਵਿਸ਼ਵਾਸ ਹੈ, ਉਹ ਕਹਿੰਦੇ ਨਹੀਂ।
ਹਾਂਜੀ।
ਇਸ ਕਰਕੇ ਅੱਜ ਵੀ ਵਿਸ਼ਵਾਸ ਵਾਲੇ, ਭਾਵਨਾ ਵਾਲੇ ਜਿਹੜੇ ਵੀ ਧਾਰਮਿਕ ਸਥਾਨ ਤੇ ਜਾ ਕੇ ਇਸ਼ਨਾਨ ਕਰਦੇ ਆ, ਬਾਣੀ ਪੜ੍ਹਦੇ ਆ, ਉਹਨਾਂ ਦੇ ਰੋਗ ਠੀਕ ਹੁੰਦੇ ਆ।
ਬਿਲਕੁਲ।
ਉਹਨਾਂ ਦੱਸਿਆ ਵੀ ਇੱਥੇ ਕਿਸੇ ਨੂੰ ਚਮੜੀ ਦੀ ਬਿਮਾਰੀ ਸੀ, ਉਹ ਠੀਕ ਹੋਇਆ, ਕਿਸੇ ਨੂੰ ਕੈਂਸਰ ਸੀ, ਉਹ ਠੀਕ ਹੋਇਆ। ਇਹ ਅੱਜ ਵੀ ਕਲਾ ਵਰਤ ਰਹੀ। ਤੇ ਕਵੀਰਾਜ ਕਹਿੰਦੇ ਮੈਂ ਖੁਦ ਜਾ ਕੇ ਉੱਥੇ ਵੇਖਿਆ,
ਵਾਹਿਗੁਰੂ।
ਮੈਂ Handyaee ਦੀ ਧਰਤੀ ਤੇ ਕਹਿੰਦੇ ਖੁਦ ਜਾ ਕੇ ਵੇਖਿਆ।